ਲੈ ਵੀ ਮਿੱਤਰੋ, ਪਹੁੰਚੇ ਹੋਏਗਾ ਆਪਾਂ ਪੰਡਤ ਫਰੈਗਨੈਂਸ ਪਾਰਲਰ ਤੇ, ਕਿਉਂਕਿ ਬਈ ਦੀਵਾਲੀ ਨੇੜੇ ਆ ਗਈ ਤੇ ਆਫਰਾਂ ਵੱਡੀਆਂ ਦੇਣਗੇ ਪੰਡਤ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਮੁੰਡੇ ਨਾਲ ਗੱਲਬਾਤ ਕਰ ਦਾਂਗੇ। ਪੰਡਤ ਜੀ ਕਹਿੰਦੇ ਵੀ ਮੁੰਡਾ ਨਵਾਂ ਲਾਂਚ ਕਰ ਦੇਣਾ ਆਪਾਂ ਨੇ।
ਹਾਂ, ਜਿਵੇਂ ਤੇ ਲਾਂਚ ਕਰਦੇ ਆ,
ਹਾਂ ਗਾ ਪੰਡਤ ਜੀ ਵੀ ਆਪਣੇ ਕੋਲ ਹੀ ਨੇ, ਇਹੋ ਜਿਹੀ ਗੱਲ ਨਹੀਂ ਹੈਗੀ।
ਪਰ ਜਾਣਕਾਰੀ ਇਹ ਦਊ ਅੱਜ।
ਹਾਂ, ਪਰ ਇਹ ਜਾਣਕਾਰੀ ਇਹ ਦੇਊਗਾ। ਉਸ ਤੋਂ ਬਾਅਦ ਬਾਈ ਦੋ ਕੁ ਮਿੰਟਾਂ ਬਾਅਦ ਪੰਡਤ ਜੀ ਨੂੰ ਮਾਈਕ ਦੇਵਾਂਗੇ ਆਪਾਂ। ਕੀ ਹਾਲ ਨੇ ਮੁੰਡਿਆ?
ਵਧੀਆ ਵੀਰੇ, ਤੁਸੀਂ ਦੱਸੋ?
ਕੀ ਹਾਲ ਚਾਲ? ਹੱਥ ਮਲਿਆਲਾ ਬਾਈ।
ਵਧੀਆ ਵੀਰੇ, ਵਧੀਆ
ਇਹ ਮੁੰਡਾ ਬਾਈ ਹੁਣ ਨਵਾਂ ਗਾ ਪੰਡਤ ਜੀ ਕੋਲੇ, ਇੱਥੇ ਰਿਹਾ ਕਰੂਗਾ।
ਮੈਂ ਤਾਂ ਇੱਧਰ ਲਾ ਜਾਂਦਾ ਹੁੰਦਾ ਆ ਕੇ ਬਸ, ਸੁੱਕਰ ਸਟਰੋਂਗ ਰੱਖਦੇ ਆਪਾਂ ਆਪਦਾ।
ਹਾਂਜੀ, ਕੀ ਹਾਲ ਚਾਲ ਹੈ ਬਈ ਪਹਿਲਾਂ ਦੱਸੋ ਆਪਣੇ ਕੰਮ ਦੇ ਬਾਰੇ ਵੀ ਕੀ ਕੰਮ ਕੀ ਹੈ ਇਹ ਆਪਣਾ।
ਵਧੀਆ ਵੀਰੇ। ਇਹ ਆਪਣਾ ਇਤਰਾਂ ਦਾ ਕੰਮ ਆ, ਟੌਪ ਟੌਪ ਦੇ ਇਤਰ ਪਏ ਨੇ ਦੇਖੋ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਤਰ੍ਹਾਂ ਦੇ ਇਤਰ ਨੇ ਬਈ ਆਪਣੇ ਕੋਲ?
ਆਪਣੇ ਕੋਲ ਸੱਤਰ ਤੋਂ ਪਝੱਤਰ ਦੇ ਵਿੱਚ ਵਿੱਚ, ਹਾਂ, ਅਲੱਗ-ਅਲੱਗ ਫਰੈਗਨੈਂਸਾਂ ਨੇ ਆਪਣੇ ਕੋਲ, ਪੂਰੀ ਟੌਪ ਦੀ, ਬਾਰਾਂ ਘੰਟੇ ਨਹਾ ਕੇ ਵੀ ਨਹੀਂ ਜਾਊਗੀ।
ਸੱਤਰ ਪਝੱਤਰ ਤਰ੍ਹਾਂ ਦੇ। ਠੀਕ ਹੈ ਜੀ। ਖੁਸ਼ਬੂ ਕਿਵੇਂ ਰਹੂਗੀ? ਖੁਸ਼ਬੂ ਕਿਵੇਂ ਰਹੂਗੀ? ਟੌਪ ਦੀ ਰਹੂਗੀ?
ਹੋਰ ਦੱਸੋ?
ਨਹਾ ਕੇ ਵੀ ਨਹੀਂ ਜਾਊਗੀ? ਲੈ ਵੀ ਮੁੰਡਾ ਗਾਰੰਟੀ ਲੈ ਰਿਹਾ ਵੀ ਨਹਾ ਕੇ ਵੀ ਨਹੀਂ ਜਾਊਗੀ।
ਨਹੀਂ ਜਾਊਗੀ
ਕਿਹੜੇ ਕਿਹੜੇ ਬ੍ਰਾਂਡ ਨੇ ਬਈ ਆਪਣੇ ਕੋਲੇ?
ਵੀਰੇ। ਆਪਣੇ ਕੋਲ ਜਿਵੇਂ ਜ਼ਿਆਦਾ ਆਪਣੀ ਸੇਲ ਆ, ਦੇਖੋ, ਇੱਕ ਤਾਂ ਆਹ ਟੌਪ ਤੇ ਆ ਕਰੀਡ ਅਵੈਂਟਸ
ਚੱਕੀ ਬਈ ਮਾੜਾ। ਲੈ ਵੀ ਕਰੀਡ ਦਿਖਾਉਣਾ ਤੁਹਾਨੂੰ।
ਵਿਰਾਟ ਕੋਹਲੀ ਯੂਜ਼ ਕਰਦਾ।
ਠੀਕ ਹੈ ਜੀ। ਲੈ ਵੀ ਕਰੀਡ ਦੀ ਬਾਈ ਕਹਿੰਦਾ ਵੀ ਸੇਲ ਬਹੁਤ ਆ, ਕਿਉਂਕਿ ਬਈ ਇਹਦੀ ਕੁਆਲਿਟੀ ਬਹੁਤ ਚੰਗੀ ਹੁੰਦੀ ਹੈ ਯਾਰ।
ਤੇ ਇੱਕ ਮਿਡਨਾਈਟ।
ਠੀਕ ਹੈ, ਮਿਡਨਾਈਟ।
ਬਾਕੀ ਮਾਸਕ ਸਭ ਵੀ ਬਹੁਤ ਚੱਲਦਾ, ਐਸਪੀ ਰੋਜ਼, ਊਦ ਸੁਨਾਇਆ, ਰੈੱਡ ਊਦ, ਵਾਈਟ ਊਦ,
ਹਾਂ ਹਾਂਜੀ, ਮਾਸਕ ਦਾ ਬਈ।
ਆ
ਠੀਕ ਹੈ ਜੀ।
ਤੇ ਇੱਕ
ਸਾਰੇ ਮਤਲਬ ਲੋਕ ਇਹ ਚੋਂ ਕੋਈ ਨਾ ਕੋਈ ਤਾਂ ਪਸੰਦ ਕਰ ਹੀ ਲੈਂਦੇ ਨੇ ਫਰੈਗਨੈਂਸ।
ਹਾਂ ਜੀ, ਠੀਕ ਹੈ ਜੀ। ਵੱਧ ਕਿਹੜਾ ਵਿਕ ਰਿਹਾ ਵੱਧ ਯਾਰ ਜੇ ਵੱਧ?
ਅਗਲਾ ਵੱਧ ਤਾਂ ਵੀਰੇ ਕਰੀਡ ਹੋ ਗਿਆ, ਅਸੀਲ ਸੁਪਰ ਹੋ ਗਿਆ, ਐਸਪੀ ਹੋ ਗਿਆ।
ਬਾਕੀ ਹਰੇਕ ਦਾ ਯਾਨੀ ਕਿ ਆਪਦਾ ਆਪਦਾ ਉਹ ਆ ਟੇਸਟ ਆ।
ਹਾਂ, ਬਾਕੀ ਜਦ ਅਗਲਾ ਲਾਉਂਦਾ, ਅਗਲਾ ਆਪੇ ਹੀ ਖੁਸ਼ ਹੋ ਜਾਂਦਾ ਵੀ ਆਹੀ ਦੇ ਯਾਰ।
ਆ ਪੰਡਤ ਦਾ ਫਰੈਗਨੈਂਸ, ਆ ਪੰਡ ਦਾ ਫੇਵਰੇਟ ਆ ਊਦ ਸੁਨਾਇਆ।
ਹੂੰ, ਠੀਕ ਹੈ ਜੀ।
ਖੁਸ਼ਬੂ ਐਂ ਦੇਖ ਲੈ, ਬੰਦਾ ਲਾ ਕੇ ਵਗ ਜੇ, ਪੈਸੇ ਨਾ ਦੇ ਕੇ ਜਾਵੇ।
ਹਵਾ 'ਚ ਹੋਰ ਇਹਦੀ ਯਾਨੀ ਕਿ ਫਰੈਗਨੈਂਸ ਵੱਧਦੀ ਆ, ਘਟਦੀ ਨਹੀਂ।
ਜੇ
ਠੀਕ ਹੈ ਜੀ।
ਹੂੰ
ਲੈ ਵੀ ਮਿੱਤਰੋ, ਆਪਾਂ ਪੰਡਤ ਜੀ ਨਾਲ ਗੱਲਬਾਤ ਕਰਦੇ ਆ। ਪੰਡਤ ਜੀ ਕਹਿੰਦੇ ਵੀ ਮੈਥੋਂ ਚੁੱਪ ਨਹੀਂ ਹੋਇਆ ਜਾਂਦਾ ਹੈਗਾ, ਦਿਓ ਜੀ ਮਾਈਕ ਪੰਡਤ ਜੀ ਨੂੰ।
ਮੈਂ ਨਹੀਂ ਚੁੱਪ ਹੁੰਦਾ ਵੀਰੇ, ਮੈਂ ਤਾਂ ਚੁੱਪ ਕਰਾ ਕੇ ਚੁੱਪ।
ਹਾਂਜੀ, ਲੈ ਆ ਲਾਇਓ ਮਾਈਕ ਪੰਡਤ ਜੀ।
ਲੋ ਜੀ, ਮੈਂ
ਮੈਂ ਤਾਂ ਗੱਲਾਂ ਇਹ ਕਹਿਣਾ ਭਾਈ ਵੀ ਜੇ ਕਿਸੇ ਕੋਲ ਪੈਸਾ ਨਹੀਂ ਖੜਦਾ, ਠੀਕ ਹੈ, ਕੰਮ ਨਹੀਂ ਚੱਲਦਾ, ਆਲਾ ਸੁੱਕਰ ਸਟਰੋਂਗ ਹੁੰਦਾ, ਡਾਊਨ ਹੁੰਦਾ ਉਹ, ਹਨਾ।
ਹੂੰ ਹੂੰ ਡਾਊਨ ਹੁੰਦਾ ਜੀ।
ਇਸ ਜਿਹੜਾ ਆਪਾਂ ਇਤਰ ਯੂਜ਼ ਕਰਦੇ ਆ, ਕੰਨ 'ਚ ਬਾਲੀ ਪਾਉਂਦੇ ਨੇ ਕਈ ਲੋਕ, ਹਨਾ, ਉਹ ਸੁੱਕਰ ਸਟਰੋਂਗ ਕਰਨ ਵਾਸਤੇ ਹੁੰਦਾ।
ਹੂੰ,
ਇਸ ਕਰਕੇ ਜਦ ਵੀ ਤੁਸੀਂ ਮੰਨ ਲਓ ਤੁਹਾਨੂੰ ਕੋਈ ਇੱਦਾਂ ਦੀ ਪ੍ਰੋਬਲਮ ਆ, ਸਾਡੇ ਕੋਲ ਇਤਰ ਲੈ ਕੇ ਜਾਓ, ਵਿਦਆਊਟ ਕੈਮੀਕਲ ਹੁੰਦੇ ਨੇ।
ਠੀਕ ਹੈ ਜੀ।
ਆਹ ਚੀਜ਼ ਤੇ ਲਾ ਲੈਣਾ, ਆਹ ਚੀਜ਼ ਤੇ ਲਾ ਕੇ ਸੱਤ ਵਾਰ ਇਹਨੂੰ ਇੱਦਾਂ ਕਰਨਾ, ਰੱਬ ਦਾ ਨਾਮ ਲੈਣਾ ਤੇ ਕੰਨਾਂ ਦੀ ਬੈਕ ਸਾਈਡ ਤੇ ਇੱਦਾਂ ਲਾ ਲਓ।
ਹਾਂ ਜੀ। ਹੂੰ, ਠੀਕ ਹੈ ਜੀ।
ਸਵੇਰੇ ਲਾਓ ਨਹਾ ਕੇ, ਰੱਬ ਦਾ ਨਾਮ ਲਓ ਤੇ ਤੁਹਾਡਾ ਸੁੱਕਰ ਸਟਰੋਂਗ ਹੋਊਗਾ ਤੇ ਤੁਹਾਡੇ ਕੋਲ ਪੈਸਾ ਵੀ ਖੜਨ ਲੱਗ ਜੂਗਾ।
ਹੂੰ, ਠੀਕ ਆ।
ਠੀਕ ਹੈ, ਹੁੰਦਾ ਨਾ ਕਈ ਵਾਰ ਆਪਣੇ ਘਰੇ ਪੈਸਾ ਆਉਂਦਾ ਬਹੁਤ ਆ ਪਰ ਜਮ੍ਹਾਂ ਨਹੀਂ ਹੁੰਦਾ।
ਹੁੰਦਾ ਖੜਦਾ ਨਹੀਂ ਹੈਗਾ ਜੀ।
ਠੀਕ ਹੈ, ਆਪਾਂ ਕਹਿੰਦੇ ਲੋਕਾਂ ਦੇ ਫਲਾਣੇ ਬੈਂਕ ਬੈਲੈਂਸ ਇੰਨਾ, ਆਪਣਾ ਕਿਉਂ ਨਹੀਂ ਹੈਗਾ, ਆਪਣੀ ਆਈ ਚਲਾਈ ਚੱਲੀ ਜਾਂਦੀ ਨੇ।
ਹੂੰ
ਉਹ ਚੀਜ਼ ਇਹੀ ਚੱਕਰ ਹੁੰਦਾ।
ਹੂੰ
ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ, ਜਦ ਵੀ ਤੁਸੀਂ ਪੰਡ ਲਾਟਰੀ ਮਲੇਰਕੋਟਲਾ ਦੇ ਟਿਕਟ ਪਾਉਣ ਆਉਂਦੇ ਹੋ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ ਇਹ, ਸੌ ਰੁਪਏ ਦਾ ਪਰ ਐਮ ਐਲ ਆ।
ਹੂੰ ਹਾਂ, ਠੀਕ ਆ।
ਠੀਕ ਹੈ, ਤਿੰਨ ਐਮ ਐਲ ਲਓਗੇ ਤਿੰਨ ਸੌ ਦਾ ਪਊਗਾ ਤੁਹਾਨੂੰ, ਛੇ ਮਹੀਨੇ ਨਹੀਂ ਮੁੱਕਣਾ ਬਾਈ।
ਠੀਕ ਹੈ ਜੀ।
ਠੀਕ ਹੈ, ਇਸ ਕਰਕੇ ਜਦ ਵੀ ਤੁਸੀਂ ਲੋਟਰੀ ਪਾਉਣਾ ਨਾਲੇ ਲੈ ਜਾਇਆ ਕਰੋ। ਇਹ ਨਹੀਂ ਪਤਾ ਤੁਸੀਂ ਇਹ ਲਿਆ ਕੇ ਤੁਹਾਡਾ ਇਨਾਮ ਪੱਕਾ ਹੋ ਜਾਏ ਗਿਆਰਾਂ ਕਰੋੜ ਦਾ।
ਠੀਕ ਹੈ। ਪੰਡਤ ਜੀ, ਦੀਵਾਲੀ ਆ ਰਹੀ ਹੈਗੀ, ਕੁਛ ਕੁਛ ਨਾ ਕੁਛ ਕੁਛ ਨਾ ਕੁਛ ਦਿਓ ਜੀ।
ਦੀਵਾਲੀ ਤੇ ਆਫਰਾਂ ਦੇ ਦਾਂਗੇ ਬਥੇਰੀਆਂ, ਉਹ ਅਸੀਂ ਇੱਧਰ ਨਹੀਂ ਦੇਣੀਆਂ। ਜਦ ਲੋਕ ਆਉਣਗੇ ਇੱਧਰ ਲੈਣਗੇ, ਜੋ ਕੁਆਂਟੀਟੀ ਦੀ, ਜਿਵੇਂ ਮੰਨ ਲਓ ਕਿਸੇ ਨੇ ਚਾਰ ਪੰਜ ਸੀਸੀਆਂ ਲੈ ਲਈਆਂ ਸਾਡੇ ਕੋਲ, ਹਨਾ, ਅਲੱਗ-ਅਲੱਗ ਹੀ ਤਰ੍ਹਾਂ ਦੀਆਂ ਅਲੱਗ, ਅਸੀਂ ਆਪਣੇ ਆਪ ਹੀ ਉਹਨਾਂ ਨੂੰ ਕੋਈ ਨਾ ਕੋਈ ਗਿਫਟ ਦੇ ਦੇਣਾ।
ਹਾਂ ਹੂੰ ਹੂੰ ਠੀਕ ਆ,
ਤੇ ਬਾਕੀ ਦੀਵਾਲੀ ਤੇ ਪੰਡਤ ਨੂੰ ਪਤਾ ਗਿਫਟ ਬਣਦਾ ਬਹੁਤ ਹੁੰਦਾ, ਠੀਕ ਹੈ।
ਸਹੀ ਗੱਲ ਹੈ ਜੀ।
ਇਸ ਕਰਕੇ ਪਿਛਲੀ ਵਾਰ ਦੋ ਲੱਖ ਰੁਪਏ ਦੇ ਗਿਫਟ ਗਿਫਟ ਵੰਡੇ ਸੀ ਪੰਡਤ ਨੇ, ਇਸ ਵਾਰ ਪੰਜ ਲੱਖ ਦੇ ਵੰਡੂਗਾ।
ਅੱਛਾ ਜੀ, ਐਤਕੀ ਤਾਂ ਡਬਲ ਕੰਮ ਹੋਊਗਾ।
ਹਾਂ, ਇਹ ਚੀਜ਼ ਆ। ਤੇ ਬਾਕੀ ਮੈਂ ਜਿੱਥੇ ਵੀ ਲੋੜਵੰਦ ਆ ਕੋਈ ਬੰਦਾ, ਉੱਥੇ ਚੀਜ਼ ਦੇ ਕੇ ਰਾਜੀ ਆ, ਠੀਕ ਆ।
ਹੂੰ
ਤੇ ਤੁਸੀਂ ਵੀ ਸਾਥ ਦਿਓ ਭਰਾਵੋ ਸਾਰੇ। ਦੇਖੋ ਹੁਣ ਜਿਵੇਂ ਇਤਰ ਦਾ ਕੰਮ ਆ ਸਾਡਾ, ਇਹਦੇ ਵਿੱਚ ਵੀ ਅਸੀਂ ਦਸਵਾਂ ਦਸੌਂਧ ਕੱਢਦੇ ਆ, ਸਾਰੇ ਕੰਮਾਂ 'ਚ ਕੱਢਦੇ ਆ, ਸਾਰੇ ਹੀ ਕੱਢਦੇ ਹੋਣਗੇ।
ਹੂੰ
ਪਰ ਦੇਖੋ ਤੁਸੀਂ ਯੂਜ਼ ਤਾਂ ਕਰਨਾ ਹੀ ਹੈ ਇਤਰ, ਕਿਉਂ ਵੱਡੀਆਂ ਕੰਪਨੀਆਂ ਤੁਸੀਂ ਪੈਸੇ ਦਿੰਦੇ ਹੋ ਬਾਹਰਲੀਆਂ ਕੰਪਨੀਆਂ ਨੂੰ, ਇੱਕ ਆਪਣਾ ਪੰਜਾਬ ਦਾ ਪੰਜਾਬੀ ਵੀਰ ਦਾ ਸਾਥ ਦਿਓ, ਪੰਜਾਬ ਦਾ ਬ੍ਰਾਂਡ ਆ, ਠੀਕ ਹੈ, ਪੰਡਿਤ ਫਰੈਗਨੈਂਸ।
ਹੂੰ ਸਹੀ ਗੱਲ। ਹੂੰ ਹੂੰ
ਇਸ ਕਰਕੇ ਜਲਦੀ ਜਲਦੀ ਸਾਡੇ ਕੋਲ ਪਹੁੰਚੋ। ਇਸ ਤਰ੍ਹਾਂ ਇੰਨੇ ਵਧੀਆ ਵਧੀਆ ਨੇ, ਤੁਸੀਂ ਯਾਰ ਭੁੱਲ ਜਾਓਗੇ। ਇੱਕ ਵਾਰ ਚੈੱਕ ਕਰ ਜਾਓ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਲੈ ਕੇ ਜਾਓ, ਸਾਡੇ ਪਾਰਲਰ ਤੇ ਆ ਕੇ ਚੈੱਕ ਕਰੋ ਵੀ ਕੀ ਆ ਸਾਡੇ ਕੋਲ, ਤੁਹਾਨੂੰ ਵਧੀਆ ਲੱਗੂ ਲੈ ਜਾਓ।
ਹੂੰ ਹੂੰ ਸਹੀ ਗੱਲ ਹੈ ਜੀ।
ਮੈਂ ਗਰੰਟੀ ਨਾਲ ਵੀ ਤੁਸੀਂ ਲਿਆਏ ਬਿਨਾਂ ਰਹਿੰਦੇ ਨਹੀਂ, ਲਾਫਟਾਂ ਦੇ ਖਜ਼ਾਨੇ ਨੇ ਬਾਈ, ਠੀਕ ਹੈ।
ਸਹੀ ਗੱਲ ਹੈ।
ਉਹ ਦੱਸੋ,
ਲੈ ਵੀ ਮਿੱਤਰੋ, ਆ ਜਾਓ ਪੰਡਿਤ ਜੀ ਕੋਲੇ ਸ਼ਹਿਰ ਮਲੇਰਕੋਟਲੇ ਤੇ ਇੱਤਰ ਬਹੁਤ ਨੇ, ਵੈਰਾਈਟੀਆਂ ਬਹੁਤ ਨੇ, ਚੀਜ਼ਾਂ ਬਹੁਤ ਨੇ, ਇਹੋ ਜਿਹੀ ਗੱਲ ਨਹੀਂ ਹੈਗੀ। ਕਾਰ ਵਾਸਤੇ ਕੀ ਆ ਪੰਡਿਤ ਜੀ? ਕਾਰ ਵਾਸਤੇ ਦਿਖਾਈ, ਕਹੋਗੇ ਕਾਰਾਂ ਵਾਲੇ ਵੀਰ ਬਹੁਤ ਆਉਂਦੇ ਨੇ ਨਾ।
ਕਾਰ ਹੈਂਗਿੰਗ ਲਾਓ ਸਾਰਿਆਂ ਨੂੰ ਵਧੀਆ, ਇਹਨੂੰ ਕਾਰ 'ਚ ਟੰਗ ਲਓ, ਇਹਦੇ ਇੱਧਰ ਪਾ ਕੇ ਦੇਊਂਗਾ, ਠੀਕ ਹੈ।
ਅੱਛਾ ਜੀ, ਠੀਕ ਠੀਕ ਆ।
ਵਾ ਕਾਰ 'ਚ ਟੰਗਿਆ ਨਾ, ਇਹ ਖੁਸ਼ਬੂਆਂ ਲਾਫਟਾਂ ਗੱਡੀਆਂ ਦੇ
ਡਾਇਮੰਡ ਹੀ ਲੱਗਦਾ ਇੱਕ ਵਾਰੀ ਵੀਰੇ ਲਾ ਕੇ
ਹਾਂ,
ਨਾਲੇ ਸੌ ਪੀਸ ਅਲੱਗ ਨਾ,
ਹਾਂ, ਡਾਇਮੰਡ ਲੱਗਦਾ।
ਸੌ ਪੀਸੇ ਲਾਦਾ, ਸਹੀ ਗੱਲ ਆ ਜੀ।
ਠੀਕ ਹੈ।
ਲੈ ਵੀ ਹੂੰ
ਇਹ ਚੀਜ਼ਾਂ ਨੇ ਤੇ ਜਹਾਜ਼ ਵੀ ਨੇ, ਹੋਰ ਕਾਫੀ ਆਈਟਮਾਂ ਕੇ ਘਰ ਚਲਾਉਣ ਵਾਸਤੇ ਬਖੂਰ ਵੀ ਹੈਗਾ।
ਲੈ ਵੀ ਮਿੱਤਰੋ, ਤੇ ਆ ਜਿਹੜੇ ਮੇਨ ਗੱਲ ਆ ਵੀ ਗਿਫਟਾਂ ਵਾਲੀ ਆਈਟਮਾਂ ਵੀ ਖਾਸੀਆਂ ਨੇ ਨਾ, ਦੇਖੋ
ਹੂੰ ਹੂੰ
ਆਹ ਚੀਜ਼ ਵੀ ਆ ਵੀਰੇ ਆਪਣੇ ਕੋਲ।
ਬਾਈ। ਤੇ ਇੱਕ ਆਹ ਚੀਜ਼ ਆ ਬਾਈ, ਇਹਦੇ ਵਿੱਚ ਬਖੂਰ ਪੈਂਦਾ।
ਇਹ 'ਚ ਬਖੂਰ ਪੈਂਦਾ ਲੱਕੜ, ਉਹ ਅੰਦਰ ਲਿਫਾਫੇ 'ਚ ਪਿਆ, ਇਕੱਠੇ ਸਟਾਕ ਹੁੰਦਾ ਸਾਡੇ ਕੋਲ।
ਕਿੱਥੇ ਪਿਆ ਬਖੂਰ ਆਪਣਾ ਜੀ? ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ, ਸਹੀ ਗੱਲ ਹੈ ਜੀ।
ਦੇਖਿਆ ਕਿ ਇਹਦੇ ਵੀ ਅਲੱਗ-ਅਲੱਗ ਹੁੰਦੇ, ਖੁਸ਼ਬੂਆਂ ਵਾਲੀਆਂ ਹੁੰਦੀਆਂ ਨੇ।
ਹੂੰ
ਦੇਖ ਖੁਸ਼ਬੂ ਇਹਦੀ
ਸਹੀ ਗੱਲ ਹੈ ਜੀ, ਬਹੁਤ ਖੁਸ਼ਬੂ ਹੈ ਜੀ।
ਹੈਗਾ ਨਾ।
ਲੈ ਵੀ ਮਿੱਤਰੋ, ਆ ਜਾਓ ਪੰਡਿਤ ਜੀ ਕੋਲੇ, ਪੰਡਤ ਫਰੈਗਨੈਂਸ ਪਾਰਲਰ ਦੇ ਉੱਤੇ, ਤੇ ਪੰਡਿਤ ਜੀ ਤੋਂ ਲੈ ਜਾਓ ਇੱਤਰ।
ਇਹ ਚੀਜ਼
ਬਹੁਤ ਕੁਛ ਹੈਗਾ, ਦੇਖ ਸਕਦੇ ਹੋਗੇ। ਕਿੱਥੇ ਆਈਏ ਪੰਡਿਤ ਜੀ ਆਪਾਂ, ਇੱਕ ਵਾਰ ਦੱਸ ਦਈਏ ਮਾੜਾ ਜਿਹਾ ਨਾ।
ਰਾਜੇ ਦੇ ਬਾਗ 'ਚ ਪੰਡਤ ਲਾਟਰੀ ਮਲੇਰਕੋਟਲਾ ਤੇ।
ਠੀਕ ਹੈ, ਲੈ ਮਿੱਤਰੋ ਆ ਜਾਓ ਤੇ ਇੱਤਰ ਲੈ ਜਾਓ।
ਹੂੰ
ਠੀਕ ਹੈ ਪੰਡਿਤ ਜੀ, ਧੰਨਵਾਦ।
ਠੀਕ ਹੈ ਵੀਰੇ, ਓਕੇ।